ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਅੱਜ ਕੁਕਿੰਗ ਬਲੌਗ ਦੇ ਵਿੱਚ ਬਣਾ ਰਹੇ ਹਾਂ ਜੀ ਮੂੰਗਰੇ। ਮੂੰਗਰਿਆਂ ਨੂੰ ਆਪਾਂ ਡੁੰਗਣ ਲੱਗੇ ਹੋਏ ਆ ਤੇ ਇਹਦੀਆਂ ਨਾ ਅੱਗੇ ਪਿੱਛੇ ਜਿਹੜੀਆਂ ਡੰਡੀਆਂ ਨੇ ਉਹਨਾਂ ਨੂੰ ਆਪਾਂ ਕੱਢ ਦਿਆਂਗੇ ਤੇ ਸਾਫ਼ ਕਰਕੇ ਜੀ ਆਪਣੇ ਮੂੰਗਰੇ ਹੋ ਗਏ ਨੇ ਤਿਆਰ ਬਣਾਉਣ ਦੇ ਲਈ। ਵਿੱਚ ਪਾਵਾਂਗੇ ਆਪਾਂ ਆਲੂ, ਪਿਆਜ਼, shalgam, mooli ਤੇ ਇਹ ਮੂਲੀ ਦੇ ਪੱਤੇ ਹੈਗੇ ਆ। ਇੱਕ ਨਵੇਂ ਹੀ ਤਰੀਕੇ ਨਾਲ ਆਪਾਂ ਸਬਜ਼ੀ ਬਣਾ ਰਹੇ ਹਾਂ। ਤੇ ਲਵਾਂਗੇ ਜੀ ਆਪਾਂ ਇਹਦੇ ਵਾਸਤੇ ਸਰ੍ਹੋਂ ਦਾ ਤੇਲ, ਜੀਰਾ ਪਾ ਦਿੱਤਾ ਏ, ਪਿਆਜ਼, ਤੇ ਆਪਾਂ ਥੋੜ੍ਹੀ ਦੇਰ ਇਹਨੂੰ ਪਿਆਜ਼ ਨੂੰ ਬਰਾਊਨ ਕਰਾਂਗੇ। ਉਸ ਤੋਂ ਬਾਅਦ ਜੀ ਮੈਂ ਅਲੱਗ ਤੋਂ ਅਦਰਕ ਔਰ ਹਰੀਆਂ ਮਿਰਚਾਂ ਕੁੱਟ ਕੇ ਰੱਖੀਆਂ ਨੇ ਤੇ ਉਹ ਪਾਵਾਂਗੇ ਆਪਾਂ ਤੇ ਇਹਨੂੰ ਵੀ ਆਪਾਂ ਫਰਾਈ ਕਰਦੇ ਹਾਂ। ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਥੋੜ੍ਹਾ ਫਰਾਈ ਕਰਕੇ ਪਾਵਾਂਗੇ ਜੀ ਟਮਾਟਰ ਦਾ ਪੇਸਟ। ਇਸ ਤੋਂ ਬਾਅਦ ਜੀ ਆਪਾਂ ਜਿਹੜੇ ਆਪਣੇ ਆਮ ਮਸਾਲੇ ਹੁੰਦੇ ਨੇ, ਨਮਕ, ਮਿਰਚ, ਹਲਦੀ ਪਾਵਾਂਗੇ ਤੇ ਫਿਰ ਉਸ ਦੀ ਚੰਗੀ ਤਰ੍ਹਾਂ ਪੇਸਟ ਤਿਆਰ ਕਰਦੇ ਹਾਂ। ਲਓ ਜੀ, ਆਪਾਂ ਨਮਕ, ਮਿਰਚ, ਹਲਦੀ ਤੇ ਮਸਾਲਾ ਪਾ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲਾ ਤਿਆਰ ਕਰਾਂਗੇ। ਪਹਿਲਾਂ ਮੈਂ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਵਾਂਗੀ, ਚੰਗੀ ਤਰ੍ਹਾਂ ਜਿਹੜਾ ਆਪਣਾ ਮਸਾਲਾ ਹੈਗਾ ਇਹ ਉਹ ਤਿਆਰ ਹੋ ਜਾਵੇ। ਚੰਗੀ ਤਰ੍ਹਾਂ ਪਕਾਵਾਂਗੇ ਆਪਾਂ ਮਸਾਲੇ ਨੂੰ। ਚਲੋ ਜੀ, ਆਪਣਾ ਮਸਾਲਾ ਹੋ ਗਿਆ ਜੀ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਲੂ। ਆਲੂ ਪਾ ਦਿੱਤੇ ਆ ਆਪਾਂ, ਥੋੜ੍ਹਾ ਮਿਕਸ ਕਰਕੇ ਫਿਰ ਆਪਾਂ ਇਹਦੇ ਵਿੱਚ ਇਹ ਪਾਇਆ ਜੀ shalgam, mooli। ਅੱਜ ਮੈਂ ਮੂੰਗਰੇ ਤੇ ਆਲੂ ਇਕੱਲੇ ਨਹੀਂ ਬਣਾ ਰਹੀ ਹੈਗੀ, ਮਿਕਸ ਕਰਕੇ ਆਪਾਂ ਇਹ ਸਬਜ਼ੀ ਬਣਾ ਰਹੇ ਹਾਂ। ਹੁਣ ਆਪਾਂ ਪਾ ਦਿੱਤੇ ਆ ਜੀ ਮੂਲੀ ਦੇ ਪੱਤੇ ਔਰ ਮੂੰਗਰੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਆਪਾਂ ਇਹਨੂੰ ਨਾ ਸਿਮ 'ਤੇ ਰੱਖ ਕੇ ਹੀ ਬਣਾਵਾਂਗੇ, ਬਹੁਤ ਤੇਜ਼ ਫਲੇਮ ਦੇ ਉੱਪਰ ਨਹੀਂ ਬਣਾਵਾਂਗੇ ਤੇ ਥੋੜ੍ਹਾ ਸਲੋ ਕਰਕੇ ਆਪਾਂ ਫਲੇਮ ਨੂੰ ਫਿਰ ਪਕਾਵਾਂਗੇ ਇਹਨੂੰ ਮੱਠੀ ਮੱਠੀ ਅੱਗ 'ਤੇ। ਤੇ ਥੋੜ੍ਹਾ ਜਿਹਾ ਮੈਂ ਪਾਣੀ ਪਾ ਦਿੱਤਾ ਕਿਉਂਕਿ ਆਲੂ ਨੂੰ ਥੋੜ੍ਹਾ ਜਿਹਾ ਪੱਕਣ ਲਈ ਟਾਈਮ ਲੱਗੂਗਾ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਹੈ। ਤੇ ਲਓ ਜੀ, ਦੇਖੋ ਆਪਣੀ ਸਬਜ਼ੀ ਗਈ ਹੈ ਬਣ, ਬੜੀ ਹੀ ਕਰਾਰੀ ਕਰਾਰੀ ਜਿਹੀ ਸਬਜ਼ੀ ਬਣੀ ਹੈ, ਬਹੁਤ ਵਧੀਆ ਲੁੱਕ ਬਣੀ ਹੈ ਸਬਜ਼ੀ ਦੀ।
ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਮੂਲੀ, shalgam ਤੇ ਮੂਲੀ ਦੇ ਪੱਤੇ ਪਾ ਕੇ। ਆਲੂ ਔਰ ਮੂੰਗਰੇ ਤਾਂ ਆਪਾਂ ਹਰ ਕੋਈ ਬਣਾ ਲੈਂਦੇ ਹਾਂ, ਤੇ ਇਸ ਤਰੀਕੇ ਨਾਲ ਵੀ ਬਣਾ ਕੇ ਜ਼ਰੂਰ ਦੇਖਿਓ। ਤੇ ਹੁਣ ਆਪਾਂ ਪਾਵਾਂਗੇ ਜੀ ਹਰਾ ਧਨੀਆ। ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਜੀ ਤਿਆਰ। ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਜੀ ਲਾਈਕ ਕਮੈਂਟ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਲਓ ਜੀ, ਸਬਜ਼ੀ ਆਪਣੀ ਫਾਈਨਲੀ ਬਣ ਕੇ ਹੋ ਗਈ ਹੈ ਜੀ ਤਿਆਰ। ਦੇਖਣ ਨੂੰ ਬਹੁਤ ਹੀ ਟੇਸਟੀ ਟੇਸਟੀ ਹੈਗੀ ਵੀ, ਬੜੀ ਟੇਸਟੀ ਬਣੀ ਹੈ। ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਕਿਸ ਤਰ੍ਹਾਂ ਦੀ ਲੱਗੀ ਮੇਰੀ ਰੈਸਪੀ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।